ਵੀਡੀਓ ਪੰਜਾਬ ਦੇ moga ਦੀ ਸਾਹਮਣੇ ਆਈ, ਜਿਹੜੀ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਇਹਦੇ ਵਿੱਚ ਸਾਫ਼ ਨਜ਼ਰ ਆ ਰਿਹਾ ਸੀਸੀਟੀਵੀ 'ਚ ਕਿ ਇੱਕ ਗੱਡੀ ਬਿਨਾਂ ਡਰਾਈਵਰ ਤੋਂ ਹੀ ਬੈਕ ਗੇਅਰ ਦੇ ਵਿੱਚ ਵਾਪਸ ਆ ਰਹੀ ਹੈ। ਤੁਸੀਂ ਸੋਚਦੇ ਹੋਵੋਗੇ ਕਿ ਬਿਨਾਂ ਡਰਾਈਵਰ ਤੋਂ ਕਿਸ ਤਰ੍ਹਾਂ? ਤਾਂ ਦੱਸ ਦਈਏ ਕਿ ਅਚਾਨਕ ਅ, ਜਿਹੜਾ ਗੱਡੀ ਦਾ ਮਾਲਕ ਹੁੰਦਾ ਆ, ਗੱਡੀ ਸਟਾਰਟ ਕਰਦਾ ਆ, ਤਾਂ ਗੱਡੀ ਜਿਹੜੀ ਆ ਰਿਵਰਸ ਜਿਹੜੀ ਆ ਉਹ ਗੇਅਰ ਦੇ ਵਿੱਚ ਚੱਲਣੀ ਚਾਲੂ ਹੋ ਜਾਂਦੀ ਹੈ। ਤਾਂ ਅਚਾਨਕ ਕਾਫੀ ਜ਼ਿਆਦਾ ਅ, ਗੱਡੀਆਂ ਦੇ ਜਿਹੜੇ ਪਿੱਛੇ ਐਕਟਿਵਾ, ਮੋਟਰਸਾਈਕਲ ਤੇ ਕਈ ਹੋਰ ਗੱਡੀਆਂ ਹੁੰਦੀਆਂ ਨੇ, ਤਾਂ ਉਹਨਾਂ ਦਾ ਨੁਕਸਾਨ ਜਿਹੜਾ ਹੈ ਉਹ ਕਾਫੀ ਹੋ ਜਾਂਦਾ ਹੈ। ਤਾਂ ਟੱਕਰ ਮਾਰਦੇ ਹੋਇਆ ਗੱਡੀ ਜਿਹੜੀ ਆ ਉਹ ਬੈਕ ਸਾਈਡ ਨੂੰ ਜਿਹੜਾ ਰਿਵਰਸ ਜਿਹੜਾ ਉਹ ਅ, ਤੁਰੀ ਆਉਂਦੀ ਆ, ਤਾਂ ਜਾ ਕੇ ਇੱਕ ਅ, ਦਰ- ਜਾ ਕੇ ਇੱਕ ਦੀਵਾਰ ਦੇ ਨਾਲ ਟਕਰਾਉਂਦੀ ਆ। ਤਾਂ ਗੱਡੀ ਦੇ ਪਿੱਛੇ ਪਿੱਛੇ ਕਾਰ ਦਾ ਮਾਲਕ ਵੀ ਜਿਹੜਾ ਉਹ ਨਜ਼ਰ ਆ ਰਿਹਾ ਹੈ। ਤਾਂ ਭੱਜਦਾ ਹੋਇਆ ਮਾਲਕ ਜਿਹੜਾ ਗੱਡੀ ਦੇ ਨਜ਼ਦੀਕ ਆਉਂਦਾ ਆ, ਤਾਂ ਗੱਡੀ ਬੰਦ ਕਰਦਾ ਆ, ਤਾਂ ਗੱਡੀ ਨੂੰ ਅ, ਬੰਦ ਕਰਕੇ ਤਾਂ ਉੱਥੇ ਖੜ ਜਾਂਦਾ ਆ। ਤਾਂ ਅਚਾਨਕ ਜਿਹੜੀ ਗੱਡੀ ਆ ਉਹ ਸਟਾਰਟ ਹੋ ਜਾਂਦੀ ਆ, ਤਾਂ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਆ ਉਹ ਗੱਡੀਆਂ ਦਾ ਹੁੰਦਾ ਹੈ, ਜਦਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ।
ਅਹ ਕੀ ਨਾਮ ਹੈ ਜੀ ਤੁਹਾਡਾ?
ਰਕੇਸ਼ ਕੁਮਾਰ ਯਾਦਵ ਜੀ।
ਅਹ ਰਕੇਸ਼ ਕੁਮਾਰ ਜੀ, ਕੀ ਹਾਦਸਾ ਹੋਇਆ ਜੀ ਕਦੀ ਜੀ?
ਹਾਦਸਾ ਮੈਂ ਡਿਊਟੀ ਤੋਂ ਰੂਟੀਨ ਜਾ ਰਿਹਾ ਸੀ, ਕੰਮ ਤੇ ਜਾਣ ਵਾਸਤੇ ਤਿਆਰ ਹੋਇਆ, ਮੈਨੂੰ ਕੁੜੀਆਂ ਭੱਜ ਕੇ ਆਵਾਜ਼ ਮਾਰੀ ਕਿ ਤੁਹਾਡਾ ਬਾਈਕ ਦਾ ਡੈਮੇਜ ਹੋ ਗਿਆ ਸਾਰਾ ਕੁਛ। ਜਦੋਂ ਬਾਹਰ ਆ ਕੇ ਵੇਖਿਆ ਤੇ ਮ- ਪਤਾ ਹੀ ਨਹੀਂ ਲੱਗਿਆ ਕੀ ਹੋਇਆ ਕੀ ਨਹੀਂ। ਇੱਕ ਗੱਡੀ ਆਟੋਮੈਟਿਕ ਬੈਕ ਗਈ, ਬਾਈਕ ਬਗਲ ਖੜਾ ਸੀਗਾ ਤੇ ਬਾਈਕ ਮੇਰਾ ਪੂਰਾ ਡੈਮੇਜ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਬਚਿਆ ਹੀ ਨਹੀਂ ਬਾਈਕ ਦਾ ਕੁਛ ਹੀ।
ਤੇ ਜਿਨ੍ਹਾਂ ਦੀ ਗੱਡੀ ਸੀਗੀ, ਉਹਨਾਂ ਨਾਲ ਗੱਲ ਹੋਈ, ਕੀ ਕਹਿੰਦੇ ਆ?
ਉਹ ਕਹਿ ਰਹੇ ਕਿ ਕੋਈ ਨਹੀਂ, ਤੁਹਾਡਾ ਜਿੰਨਾ ਨੁਕਸਾਨ ਅਸੀਂ ਭਰਪਾਈ ਕਰਾਂਗੇ।
ਹੋਇਆ ਕਿਵੇਂ ਹਾਦਸਾ?
ਪਤਾ ਹੀ ਨਹੀਂ, ਗੱਡੀ ਰਿਵਰਸ ਆ ਗਈ, ਆਟੋਮੈਟਿਕ ਹੋਈ, ਉਹਨੇ ਸਟਾਰਟ ਕੀਤੀ, ਗੱਡੀ ਰਿਵਰਸ ਆਈ। ਐਕਟਿਵਾ ਸੀ ਤਿੰਨ ਤੇ ਮੇਰਾ ਬਾਈਕ, ਇੱਕ ਐਕਟਿਵਾ ਤੇ ਇੱਕ ਬਾਈਕ ਦਾ ਜ਼ਿਆਦਾ ਨੁਕਸਾਨ ਹੋਇਆ, ਬਾਈਕ ਦਾ ਕੁਛ ਨਹੀਂ ਰਿਹਾ।
ਹੋਰ ਕੋਈ ਬਚਾ ਬਚਾਅ ਹੋ ਗਿਆ ਕਿ ਸੱਟ
ਬਚਾ ਨਹੀਂ, ਸੱਟਾਂ ਕਿਸੇ ਨੇ ਲੱਗੇ, ਸਿਰਫ ਉਹ ਅੰਕਲ ਜਿਨ੍ਹਾਂ ਦੀ ਗੱਡੀ ਸੀ ਉਹਨਾਂ ਦੇ ਵੱਜੇ ਆ, ਉਹਨਾਂ ਦੇ ਪੈਰ 'ਚ ਫ੍ਰੈਕਚਰ ਹੋਇਆ ਜੀ।
ਅਹ ਗੌਰਵ ਜੀ, ਅੱਜ ਗਲੀ ਦੇ ਵਿੱਚ ਕੀ ਹੋਇਆ? ਗੱਡੀ ਬੈਕ ਹੋਈ, ਕਿਵੇਂ ਹੋਈ ਸਾਰਾ ਹਾਦਸਾ?
ਅੱਜ ਸਵੇਰ ਨੌਂ ਵਜੇ ਦੀ ਗੱਲ ਹੈ ਜੀ। ਅੱਜ ਸਵੇਰ ਨੌਂ ਵਜੇ ਅਹ, ਸਾਡੇ ਤੇ ਗਰਗ ਸਾਹਿਬ ਰਹਿੰਦੇ, ਉਹਨਾਂ ਦੇ ਉੱਪਰ ਪੀਸੀਆਰ ਚ ਇੰਸਪੈਕਟਰ ਲੱਗੇ ਸਾਹਿਬ, ਉਹਨਾਂ ਦੀ ਗੱਡੀ ਸੀ। ਉਹ ਸਵੇਰ ਜਦੋਂ ਆਪਣੀ ਡੇਲੀ ਰੂਟੀਨ ਵਾਂਗੂ ਕਾਰ ਸਟਾਰਟ ਕਰਕੇ ਕਾਰ ਤੇ ਕੱਪੜਾ ਮਾਰਨ ਲੱਗੇ, ਸਟਾਰਟ ਕਰਕੇ ਬਾਹਰ ਆਏ ਆ, ਉਹ ਇੱਕਦਮ ਗੱਡੀ ਰਿਵਰਸ ਗੇਅਰ 'ਚ ਚਲੀ ਗਈ ਜੀ ਤੇ ਰਿਵਰਸ ਗੇਅਰ ਨਾਲ ਚੱਲਦੀ ਚੱਲਦੀ ਉਹਨੇ ਦੋ ਘਰ ਨਾਲ ਉਹਨਾਂ ਦੇ ਦਰਵਾਜ਼ੇ ਭੰਨ ਤੇ ਤਿੰਨ ਚਾਰ ਐਕਟਿਵਾ ਨੂੰ ਨਾਲ ਰਗੜਦੇ ਰਗੜਦੇ ਉਹ ਇੱਕ ਬਾਈਕ ਜਮਾਂ ਡੈਮੇਜ ਕਰਤਾ। ਗੱਡੀ ਖੰਭੇ 'ਚ ਜਾ ਕੇ ਵੱਜੀ, ਫਿਰ ਕੰਧ 'ਚ ਵੱਜ ਕੇ ਤੇ ਡੈਮੇਜ ਹੋ ਗਈ। ਬਹੁਤ ਬਚਾਅ ਹੋਇਆ ਜੀ ਗੱਡੀ। ਅਸੀਂ ਤਾਂ ਇਸ ਗੱਲ ਲਈ ਹੈਰਾਨ ਹੈ ਕਿ ਗੱਡੀ ਰਿਵਰਸ ਗੇਅਰ 'ਚ ਚਲੀ ਕਿਵੇਂ ਗਈ। ਸਟਾਰਟ ਕਰਕੇ ਉਹਨਾਂ ਨੇ ਖੜਾਈ, ਉਹ ਆਪ ਬਾਹਰ ਖੜੇ ਆ ਤੇ ਇੱਕਦਮ ਰਿਵਰਸ ਗੇਅਰ 'ਚ ਹੋ ਕੇ ਬੜੀ ਫੋਰਸ ਨਾਲ ਗੱਡੀ ਦੀ ਹੈਂਡ ਬ੍ਰੇਕ ਲੱਗੇ ਹੋਣ ਦੇ ਬਾਵਜੂਦ ਵੀ ਗੱਡੀ ਸਿੱਧਾ ਤਿੰਨ ਚਾਰ ਬਾਈਕਸ, ਇੱਕ ਕਾਰ ਰਗੜਦੇ ਹੋਏ ਸਿੱਧਾ ਖੰਭੇ 'ਚ ਜਾ ਕੇ ਵੱਜੀ। ਔਰ ਬਹੁਤ ਰੱਬ ਦੀ ਐਸੀ ਕਹਿੰਦੇ ਬਚਾਅ ਹੋਇਆ ਜੀ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਕੋਈ ਵਹੀਕਲਸ ਵਗੈਰਾ ਦਾ ਚਲੋ ਕੋਈ ਗੱਲ ਨਹੀਂ ਹੋ ਗਿਆ, ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ ਜੀ।
ਅਹ ਕਿੰਨੇ ਕੁ ਵਹੀਕਲ ਅਫੈਕਟਡ ਹੋਏ ਜੀ?
ਇਹ ਤਿੰਨ ਐਕਟਿਵਾ ਜੀ, ਇੱਕ ਬਾਈਕ ਐਕਟਿਵਾ, ਇੱਕ ਤਿੰਨ ਬਾਈਕ, ਇੱਕ ਐਕਟਿਵਾ ਤਾਂ ਜਮਾਂ ਹੀ ਡੈਮੇਜ ਹੋ ਗਿਆ ਜੀ ਤੇ ਇੱਕ ਕਾਰ ਸੀ ਬਲੀਨੋ, ਉਹਦਾ ਨੁਕਸਾਨ ਹੋ ਗਿਆ ਜੀ।
ਤੇ ਜਿਨ੍ਹਾਂ ਦੀ ਕਾਰ ਸੀਗੀ, ਉਹਨਾਂ ਦੇ ਵੀ ਕੋਈ ਸੱਟ ਸੁੱਟ ਵੱਜੀ ਹੈ?
ਉਹਨਾਂ ਦੇ ਵੀ ਇੱਕ ਸੁਣਨ ਚ ਆਇਆ ਜੀ, ਹਸਪੀਟਲ ਲੈ ਕੇ ਗਏ ਸੀ, ਫ੍ਰੈਕਚਰ ਹੋਇਆ ਜੀ ਉਹਨਾਂ ਦੇ ਘੁੱਟਨੇ ਦੇ ਨੀਚੇ ਜੀ।